ਇਸ ਬਜ਼ੁਰਗ ਨੇ ਪੌੜੀਆਂ ਤੇ ਚੜਨਾ ਹੋਵੇ ਤਾਂ ਕਿਵੇਂ ਚੜੇਗਾ? ਗੱਲ ਕਰੀਏ ਤਾਂ ਤਹਿਸੀਲ ਕੰਪਲੈਕਸ ਦੇ ਵਿੱਚ, ਐਸਡੀਐਮ ਆਫਿਸ ਦੇ ਵਿੱਚ ਖੜੇ ਆ ਔਰ ਦੀਨਾਨਗਰ ਦੇ ਵਿੱਚ ਸਰਕਾਰ ਨੇ ਬਹੁਤ ਵੱਡੀ ਉਪਲਬਧੀ ਕੀਤੀ ਹੈ ਕਿ ਦੀਨਾਨਗਰ ਦੇ ਵਿੱਚ ਇੱਕ ਬਿਲਡਿੰਗ ਤਿਆਰ ਹੋਈ ਹੈ, ਜਿਸ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਜੋ ਚਾਹੀਦੀਆਂ ਸੀ, ਉਹ ਲੋਕਾਂ ਨੂੰ ਮਿਲ ਗਈਆਂ ਔਰ ਪਾਰਕਿੰਗ ਵੀ ਵਧੀਆ, ਸਭ ਕੁਝ ਵਧੀਆ। ਔਰ ਜੇ ਇੰਟੀਰੀਅਰ ਦੀ ਗੱਲ ਕਰੀਏ, ਹਰ ਤਰ੍ਹਾਂ ਦਾ ਸਮਾਨ, ਕੁਰਸੀਆਂ, ਟੇਬਲ ਸਾਰੇ ਆਫਿਸ ਵਿੱਚ ਪਹੁੰਚ ਗਿਆ, ਜਿੱਥੇ ਕਿ ਪਹਿਲਾਂ ਲੰਬੇ ਸਮੇਂ ਤੋਂ ਸਮਾਨ ਤੋਂ ਬਿਨਾਂ ਸੀਗਾ, ਹੁਣ ਪਹੁੰਚ ਗਿਆ। ਔਰ ਦੂਸਰੀ ਗੱਲ ਕਰੀਏ, ਕਮਜ਼ੋਰੀ ਦੀ ਗੱਲ ਕਰੀਏ, ਜੇ ਇਹਨਾਂ ਨੇ ਇਹ ਪੌੜੀਆਂ ਚੜ੍ਹ ਕੇ ਇੱਕ ਮੰਜ਼ਲ ਦੂਜੀ ਮੰਜ਼ਲ ਤੇ ਜਾਣਾ ਹੋਵੇ ਤਾਂ ਕਿਵੇਂ ਜਾਣਗੇ? ਇਸ ਬਿਲਡਿੰਗ ਦੇ ਵਿੱਚ ਜੋ ਲਿਫਟ ਹੁੰਦੀ ਆ, ਲਿਫਟ ਨਹੀਂ ਹੈ। ਲਿਫਟ ਤੋਂ ਬਿਨਾ ਇਹ ਮਰੀਜ਼ ਕਿਵੇਂ ਜਾਵੇਗਾ? ਇਸ ਨੂੰ ਚੁੱਕ ਕੇ ਚਾਰ ਬੰਦੇ ਫਿਰ ਉੱਤੇ ਲੈ ਕੇ ਜਾਣਗੇ, ਫਿਰ ਤਹਿਸੀਲਦਾਰ ਸਾਹਿਬ ਦੇ ਕੋਲੋਂ, ਫਿਰ ਜੇ ਪਟਵਾਰੀ ਕੋਲ ਜਾਣਾ ਤਾਂ ਵੀ ਚਾਰ ਬੰਦੇ ਚੁੱਕ ਕੇ ਜਾਣਗੇ। ਤੇ ਅਗਰ ਜੇ ਇੱਥੋਂ ਚਾਰ ਬੰਦੇ ਝਾਕਾ ਲੱਗ ਗਿਆ, ਡਿੱਗ ਗਏ, ਤਾਂ ਮਰੀਜ਼ ਵੀ ਥੱਲੇ ਆਵੇਗਾ ਤੇ ਉਹ ਚਾਰ ਵੀ ਥੱਲੇ ਆਉਣਗੇ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਬਹੁਤ ਸਾਰੀਆਂ ਸਹੂਲਤਾਂ ਨਾਲ ਲੈਸ ਤੁਸੀਂ ਇਹ ਬਿਲਡਿੰਗ ਬਣਾਈ ਹੈ, ਲੇਕਿਨ ਜੋ ਕਮੀਆਂ ਨੇ ਉਹ ਸਿਰਫ ਲਿਫਟ ਦੀ ਇੱਕ ਜ਼ਰੂਰਤ ਹੈ। ਲਿਫਟ ਜ਼ਰੂਰ ਹੋਣੀ ਚਾਹੀਦੀ ਹੈ। ਲਿਫਟ ਹੋਵੇਗੀ ਤਾਂ ਜੇ ਕੋਈ ਵੀ ਮਰੀਜ਼ ਆਉਂਦਾ ਜਾਂ ਓਲਡ ਏਜ ਬਜ਼ੁਰਗ ਆਉਂਦੇ ਆ, ਤਾਂ ਪਟਵਾਰੀ ਕੋਲ ਜਾਣ ਵਾਸਤੇ, ਤਹਿਸੀਲਦਾਰ ਸਾਹਿਬ ਕੋਲ ਜਾਣ ਵਾਸਤੇ ਉਹਨਾਂ ਨੂੰ ਇਹ ਚੜ੍ਹਨਾ ਸੌਖਾ ਹੋ ਜਾਵੇਗਾ ਔਰ ਉਹਨਾਂ ਦੇ ਕੰਮ ਹੋ ਜਾਵਣਗੇ। ਔਰ ਜੇ ਗੱਲ ਕਰੀਏ ਤਾਂ ਜਿੰਨੀ ਵੀ ਵੱਡੀ ਬਿਲਡਿੰਗ ਏ, ਲੰਬੇ ਸਮੇਂ ਤੋਂ ਲੋਕ ਇਸੇ ਤਰ੍ਹਾਂ ਬਜ਼ੁਰਗ ਨੂੰ ਇੱਥੇ ਲੈ ਕੇ ਆਉਂਦੇ ਆ ਔਰ ਚਾਰ ਜਣੇ ਚੁੱਕ ਕੇ ਚਾੜ੍ਹਦੇ ਆ। ਔਰ ਜੇ ਗੱਲ ਕਰੀਏ, ਇੱਥੇ ਭਰਾ ਲੰਘ ਰਿਹਾ। ਭਰਾ ਜੀ, ਇੱਧਰ ਆਓ। ਕਿੱਧਰ ਆਏ ਸੀ ਤੁਸੀਂ?
ਮੈਂ ਤੇ ਤਹਿਸੀਲੇ ਆਇਆ ਸੀ ਜੀ।
ਤਹਿਸੀਲੇ ਆਏ ਸੀ?
ਹਾਂਜੀ, ਹਾਂਜੀ।
ਤੇ ਜੇ ਕੋਈ ਬਜ਼ੁਰਗ ਤੁਹਾਡੇ ਨਾਲ ਆ ਜਾਏ, ਜਿਵੇਂ ਹੈਂਡੀਕੈਪ ਹੁੰਦਾ, ਤਾਂ ਕਿਵੇਂ ਚੜਾਓਗੇ ਇੱਥੋਂ?
ਇੱਥੇ ਪੌੜੀਆਂ 'ਚ ਹੀ ਜਾਣਗੇ ਜੀ, ਉੱਥੇ ਕਿਹੜਾ ਕੋਈ ਲਿਫਟ ਲੱਗੀ ਦੀ ਹੈ, ਪੌੜੀਆਂ 'ਚ ਹੀ ਜਾਣਾ ਪੈਣਾ।
ਲਿਫਟ ਚਾਹੀਦੀ ਹੈ ਜ਼ਰੂਰੀ ਜਾਂ ਨਹੀਂ ਚਾਹੀਦੀ?
ਬਿਲਕੁਲ ਚਾਹੀਦੀ ਹੈ ਲਿਫਟ ਦਾ ਤੇ ਬਿਲਕੁਲ। ਜਿਹੜਾ ਸਿਆਣਾ ਬੰਦਾ ਹੈ, ਜਿਹੜਾ ਉਹਨਾਂ ਕੋਲ ਨਹੀਂ ਚੜ੍ਹਿਆ ਜਾਏਗਾ ਤੇ ਲਿਫਟ ਤੇ ਜਾਣਗੇ। ਉਹਨਾਂ ਕੋਲ ਪੌੜੀਆਂ ਚੜ੍ਹਨਾ ਤਾਂ ਬਹੁਤ ਔਖਾ, ਅੱਗੇ ਬਿਮਾਰ ਆ ਜਾਂ ਸੱਟ ਲੱਗੀ ਦੀ ਹੈ, ਦੁਬਾਰਾ ਡਿੱਗ ਜਾਣਗੇ ਤੇ ਦੁਬਾਰਾ ਸੱਟ ਲੱਗ ਸਕਦੀ ਹੈ।
ਕਈ ਵਾਰ ਅਸੀਂ ਵੇਖਿਆ ਇੱਥੋਂ ਵੀ ਚਾਰ ਚਾਰ ਜਣੇ ਚੁੱਕ ਕੇ ਬਜ਼ੁਰਗ ਨੂੰ ਚਾੜ੍ਹਦੇ ਆ, ਤੁਸੀਂ ਵੀ ਵੇਖਿਆ ਹੋਏਗਾ।
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ। ਕਈ ਵਾਰੀ ਆਉਂਦਾ ਸਿਆਣਾ ਬੰਦਾ, ਉਹਨਾਂ ਨੂੰ ਚਾਰ ਜਣੇ, ਪੰਜ ਜਣੇ ਚੁੱਕ ਕੇ ਚਾੜ੍ਹਦੇ ਆ, ਬੜੀ ਮੁਸ਼ਕਲ ਹੁੰਦੀ ਹੈ।
ਤੇ ਜੇ ਝਾਕਾ ਲੱਗ ਗਿਆ ਤਾਂ ਸਾਰੇ ਥੱਲੇ ਆਉਣਗੇ।
ਸਾਰੇ ਥੱਲੇ ਆਉਣਗੇ, ਬਿਲਕੁਲ ਜੀ, ਬਿਲਕੁਲ, ਸਾਰੇ ਥੱਲੇ ਆਉਣਗੇ ਜੀ। ਇਹ ਤਹਿਸੀਲ ਦੇ ਵਿੱਚ ਇੱਕ ਲਿਫਟ ਚਾਹੀਦੀ ਹੈ, ਲਿਫਟ ਦਾ ਬਹੁਤ ਜ਼ਰੂਰੀ ਚਾਹੀਦੀ ਹੈ ਜੀ।
ਬਿਲਡਿੰਗ ਤੇ ਬਹੁਤ ਵਧੀਆ ਬਣੀ ਆ, ਸਾਰੀ ਤਿਆਰੀ ਓਕੇ ਆ ਔਰ ਸਮਾਨ ਵੀ ਪਹੁੰਚ ਗਿਆ ਸਾਰੇ ਕਮਰਿਆਂ ਦੇ ਵਿੱਚ, ਜਿੰਨੇ ਦਫ਼ਤਰਾਂ 'ਚ ਚਾਹੀਦਾ ਸੀ।
ਬੜੀ ਖੁੱਲ੍ਹੀ ਡੁੱਲ੍ਹੀ ਬਣੀ ਹੈ ਜੀ, ਬਿਲਡਿੰਗ ਬੜੀ ਖੁੱਲ੍ਹੀ ਡੁੱਲ੍ਹੀ ਬਣੀ ਹੈ, ਬੜੇ ਕਮਰੇ, ਵਧੀਆ ਵਧੀਆ ਫੈਸਿਲਿਟੀਆਂ ਮਿਲੀਆਂ ਵਾ, ਠੀਕ ਹੈ। ਬਾਕੀ ਸਿਰਫ ਇੱਕੋ ਚੀਜ਼ ਦਾ ਕਿ ਜਿਹੜਾ ਸਿਆਣਾ ਬੰਦਾ ਆਉਂਦਾ, ਉਹਨੂੰ ਸਿਰਫ ਉੱਪਰ ਪੌੜੀਆਂ ਚੜ੍ਹਨ ਲੱਗੇ ਦਿੱਕਤ ਆਉਂਦੀ ਹੈ। ਇੱਥੇ ਇੱਕ ਲਿਫਟ ਲਗਾਈ ਜਾਏ, ਜਿਹੜੀ ਕਿ ਸਿਆਣੇ ਬੰਦੇ ਨੂੰ ਕੋਈ ਦਿੱਕਤ ਨਾ ਆਏ, ਲਿਫਟ ਦੇ ਜ਼ਰੀਏ ਦੂਜੀ ਮੰਜ਼ਿਲ ਤੇ ਪਹੁੰਚਿਆ ਜਾ ਸਕੇ, ਬਸ।
ਗੱਲ ਕਰੀਏ ਤਾਂ ਇੱਥੇ ਹੋਰ ਵੀ ਭਰਾ ਖੜੇ ਆ, ਭਰਾ ਨਾਲ ਗੱਲ ਕਰਦੇ ਆ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਰਾ ਜੀ, ਕਿੱਥੋਂ ਆਏ ਹੋ, ਕਿਹੜੀ ਜਗ੍ਹਾ ਤੋਂ?
ਮੇਰਾ ਪਿੰਡ ਆ ਲਾਗੇ ਜੀ ਰਸੂਲਪੁਰ ਗਰੋਟੀਆਂ, ਸਾਬਕਾ ਸਰਪੰਚ ਆ ਮੈਂ ਇੱਥੋਂ।
ਕਦੀ ਕਦੀ ਕਿਸੇ ਮਰੀਜ਼ ਨਾਲ ਆਏ ਹੋ ਇੱਥੇ?
ਕਈ ਵਾਰੀ ਆਉਣਾ ਪੈਂਦਾ ਜੀ।
ਤੇ ਮਰੀਜ਼ ਨੂੰ ਜਿਹੜਾ ਕੋਈ ਜਿਸ ਦੀ ਲੱਤ ਤੇ ਸੱਟ ਲੱਗੀ ਆ ਜਾਂ ਜੋ ਨਹੀਂ ਚੱਲ ਸਕਦਾ, ਉਹਨੂੰ ਪੌੜੀਆਂ ਕਿਵੇਂ ਚੜਾਉਂਦੇ ਹੋ?
ਬਹੁਤ ਔਖਾ ਕੰਮ ਆ ਜੀ, ਬਹੁਤ ਔਖਾ ਕੰਮ ਆ ਜੀ। ਤਿੰਨ ਤਿੰਨ ਚਾਰ ਚਾਰ ਜਣੇ ਲੈ ਕੇ ਚੜ੍ਹਦੇ, ਇਕੱਲਾ ਬਜ਼ੁਰਗ ਤੇ ਇੱਥੇ ਮਤਲਬ ਆ ਹੀ ਨਹੀਂ ਸਕਦਾ। ਕੋਈ ਇਹੋ ਜਿਹਾ ਹੈਂਡੀਕੈਪਟ ਲਾ ਲਓ ਜਾਂ ਜ਼ਿਆਦਾ ਬਜ਼ੁਰਗ ਹੋਏ, ਉਹਦੇ ਵਾਸਤੇ ਚੜ੍ਹਨ ਵਾਸਤੇ ਬਹੁਤ ਔਖਿਆਈ ਹੈ ਜੀ।
ਤੇ ਲਿਫਟ ਜਿਹੜੀ ਆ ਉਹ ਜ਼ਰੂਰੀ ਹੈ?
ਬਹੁਤ ਜ਼ਰੂਰੀ ਹੈ ਜੀ, ਲਿਫਟ ਹੋਣੀ ਜ਼ਰੂਰੀ ਹੈ। ਲਿਫਟ ਤੋਂ ਬਗੈਰ ਇੱਥੇ ਗੁਜ਼ਾਰਾ ਨਹੀਂ ਹੈਗਾ ਜੀ, ਕਿਉਂਕਿ ਕਈਆਂ ਕਈਆਂ ਰਜਿਸਟਰੀਆਂ ਵੀ ਕਰਾਉਣੀਆਂ ਬਜ਼ੁਰਗਾਂ ਨੂੰ ਲੈ ਕੇ ਆਉਂਦੇ ਨਾਲ, ਤੇ ਉਹ ਲਿਫਟ ਜਿਹੜੀ ਬਹੁਤ ਜ਼ਰੂਰੀ ਹੈ ਜੀ। ਲਿਫਟ ਵਾਸਤੇ ਮੈਂ ਕਹਿੰਦਾ ਕਿ ਸਰਕਾਰ ਨੂੰ ਇਹ ਜਲਦੀ ਜਲਦੀ ਪ੍ਰਬੰਧ ਕਰਨਾ ਜ਼ਰੂਰੀ ਹੈ।
ਲਿਫਟ ਵਾਸਤੇ ਜਿਹੜੀ ਹੈ, ਲਿਫਟ ਜ਼ਰੂਰੀ ਹੈ ਇੱਥੇ, ਕਿਉਂਕਿ ਬਜ਼ੁਰਗਾਂ ਵਾਸਤੇ ਜਾਂ ਬਿਮਾਰ ਬੰਦੇ ਵਾਸਤੇ।
ਜ਼ਰੂਰੀ ਹੈ, ਬਹੁਤ ਸਾਰਿਆਂ ਵਾਸਤੇ ਜ਼ਰੂਰੀ ਹੈ ਜੀ, ਬਿਲਕੁਲ ਸਾਰਿਆਂ ਵਾਸਤੇ ਜ਼ਰੂਰੀ ਹੈ। ਕੋਈ ਜ਼ਰੂਰੀ
ਔਰ ਸਾਰੀਆਂ ਬਿਲਡਿੰਗਾਂ 'ਚ ਹੁੰਦੀ ਹੈ, ਜੇ ਪਠਾਨਕੋਟ ਜਾਈਏ ਜਾਂ ਹੋਰ ਕਿਸੇ ਸ਼ਹਿਰ 'ਚ ਸਾਰੇ ਜਾਈਏ।
ਇੱਥੇ ਨਹੀਂ ਹੈਗੀ ਜੀ। ਅਸੀਂ ਰੋਜ਼ ਆਉਂਦੇ ਹਾਂ, ਰੋਜ਼ ਇਹ ਹਾਲਾਤ ਦੇਖਣੇ ਆ, ਸਾਨੂੰ ਆਉਣਾ ਹੀ ਪੈਂਦਾ ਇੱਥੇ ਲਾਗੇ, ਕਿਉਂਕਿ ਤੇ ਇੱਥੇ ਜ਼ਰੂਰੀ ਆ ਕਿ ਬਜ਼ੁਰਗ ਬਹੁਤ ਆਉਂਦੇ ਆ, ਦੇਖੀਦਾ ਕਈ ਵਾਰੀ ਵਿਚਾਰੇ ਧੱਕੇ ਖਾਂਦੇ ਆ।
ਇੱਕ ਚੀਜ਼ ਹੈ, ਗਰਮੀ ਦਾ ਮੌਸਮ ਅੱਗੇ ਆਉਂਦਾ ਪਿਆ, ਇੱਥੇ ਕੋਈ ਵੀ ਪਾਣੀ ਦੀ ਸੁਵਿਧਾ ਨਹੀਂ ਹੈਗੀ। ਕੋਈ ਇੱਕ ਮਤਲਬ ਠੰਡਾ ਪਾਣੀ ਦਾ ਮਤਲਬ ਕਹਿ ਲਓ ਕਿ ਪ੍ਰਬੰਧ ਕੀਤਾ ਜਾਏ। ਪਾਣੀ ਵੀ ਇੱਥੇ ਜ਼ਰੂਰ ਚਾਹੀਦਾ। ਐਡੀ ਵੱਡੀ ਬਿਲਡਿੰਗ ਹੈ, ਦੁਨੀਆ ਦੂਰੋਂ ਦੂਰੋਂ ਤੁਰ ਕੇ ਆਉਂਦੀ ਹੈ, ਹੈ ਨਾ, ਕੋਈ ਤੁਰ ਕੇ ਪੈਦਲ ਆਉਂਦਾ ਪਿਆ ਵਾ, ਅਤੇ ਪਾਣੀ ਦਾ ਇੱਕ ਸਮਝ ਲਓ ਕਿ ਫਰਿੱਜ ਵਗੈਰਾ ਲਗਾਇਆ ਜਾਏ, ਕਿਉਂਕਿ ਪਾਣੀ ਗਰਮੀ ਬਹੁਤ ਅੱਗੇ ਬਹੁਤ ਜ਼ਿਆਦਾ ਪੈਣੀ ਹੈ, ਗਰਮੀ ਹੋ ਵੀ ਚੁੱਕੀ ਹੈ।
ਭਰਾ ਨੇ ਬਹੁਤ ਵਧੀਆ ਵਿਚਾਰ ਦਿੱਤਾ ਕਿ ਜੇ ਦੀਨਾਨਗਰ ਵਿੱਚ ਤਹਿਸੀਲ ਕੰਪਲੈਕਸ ਬਣਿਆ ਜਾਂ ਐਸਡੀਐਮ ਆਫਿਸ ਬਣਿਆ ਜਾਂ ਹੋਰ ਵੀ ਕਈ ਤਰ੍ਹਾਂ ਦੇ, ਜਿਵੇਂ ਕਿ ਪਟਵਾਰੀ, ਹਰ ਇੱਕ ਪਟਵਾਰੀ ਇਸ ਵੇਲੇ ਦੂਜੀ ਮੰਜ਼ਿਲ ਤੇ ਹੈ। ਜੇ ਗੱਲ ਕਰੀਏ ਤਾਂ ਪਾਣੀ ਦੀ ਜਿਹੜੀ ਸੁਵਿਧਾ, ਜਿੰਨੇ ਵੀ ਲੋਕ ਦੀਨਾਨਗਰ ਹਲਕੇ ਦੇ ਆਉਂਦੇ ਆ ਤਾਂ ਸਾਰਿਆਂ ਕੋਲ ਪਾਣੀ ਪੀਣ ਨੂੰ ਜਿਹੜਾ ਇੱਥੇ ਅਜੇ ਵਾਟਰ ਕੂਲਰ ਵਗੈਰਾ ਕੋਈ ਨਹੀਂ ਆਇਆ। ਗਰਮੀਆਂ ਆ ਗਈਆਂ ਨੇ ਲੇਕਿਨ ਪਾਣੀ ਨਹੀਂ ਹੈ। ਔਰ ਜੇ ਗੱਲ ਕਰੀਏ ਤਾਂ ਪਹਿਲੇ ਤਾਂ ਆਪਾਂ ਫਿਰ ਗੱਲ ਉੱਥੇ ਆਉਂਦੇ ਆ ਕਿ ਲਿਫਟ ਜਿਹੜੀ ਆ ਬਹੁਤ ਜ਼ਰੂਰੀ ਆ। ਲਿਫਟ ਤੋਂ ਬਿਨਾਂ ਬਜ਼ੁਰਗ ਬੰਦੇ ਨੂੰ, ਬਿਮਾਰ ਬੰਦੇ ਨੂੰ ਉੱਤੇ ਜਾਣ ਵਾਸਤੇ ਪਟਵਾਰੀ ਕੋਲ, ਤਹਿਸੀਲਦਾਰ ਸਾਹਿਬ ਕੋਲ, ਕਿਸੇ ਕੋਲ ਵੀ ਜਾਣ ਵਾਸਤੇ ਪਰੇਸ਼ਾਨੀ ਆਉਂਦੀ ਆ ਔਰ ਲਿਫਟ ਬਹੁਤ ਜ਼ਰੂਰੀ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਲੋਕਾਂ ਨੂੰ ਸਹੂਲਤ ਮਿਲ ਸਕੇ ਔਰ ਸਰਕਾਰ ਜਿਹੜੀ ਆ ਇਹਦੇ ਵੱਲ ਧਿਆਨ ਦੇ ਸਕੇ। ਜੇ ਪਹਿਲੀ ਸਰਕਾਰ ਨੇ ਇਹ ਬਣਾਇਆ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਬਿਲਡਿੰਗ ਬਹੁਤ ਵਧੀਆ ਬਣਾਈ ਆ। ਪਤਾ ਨਹੀਂ ਲਿਫਟ ਉਸ ਟੈਂਡਰ ਵਿੱਚ ਹੈ ਸੀ ਜਾਂ ਨਹੀਂ ਸੀ। ਜੇ ਉਹ ਟੈਂਡਰ ਵਿੱਚ ਸੀ ਤਾਂ ਬਣਾਉਣੀ ਚਾਹੀਦੀ ਸੀ, ਜੇ ਨਹੀਂ ਹੈ ਤੇ ਹੁਣ ਨਵਾਂ ਟੈਂਡਰ ਭਰਿਆ ਜਾਵੇ ਔਰ ਉਸ ਨੂੰ ਬਣਾਇਆ ਜਾਵੇ, ਲਿਫਟ ਤਿਆਰ ਕਰਕੇ ਲੋਕਾਂ ਨੂੰ ਇਹ ਸਹੂਲਤ ਦਿੱਤੀ ਜਾਵੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।